ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ? ਅੱਜ ਅਸੀਂ ਕੀਤੀ ਬੇਬੀ ਸ਼ੋਪਿੰਗ ਥੋੜੀ ਬਹੁਤ। ਤੁਹਾਨੂੰ ਅੱਜ ਵਿਖਾਉਂਦੇ ਹਾਂ ਅਸੀਂ ਕੀ ਕੀ ਲੈ ਕੇ ਆਏ। ਵੈਸੇ ਕਾਫੀ ਹੱਦ ਤੱਕ ਅਸੀਂ ਸਮਾਨ ਲੈ ਹੀ ਆਂਦਾ ਵਾ, ਥੋੜਾ ਬਹੁਤਾ ਰਹਿ ਗਿਆ। ਇਹ ਮੇਰੇ ਨੂੰ ਸਾਈਡ ਤੇ ਰਹਿਣ ਦਿਓ। ਸਭ ਤੋਂ ਪਹਿਲਾਂ ਅਸੀਂ ਦੱਸਦੇ ਹਾਂ ਬੇਬੀ ਦਾ ਜੋ ਕੰਬਲ ਹੈ, ਆਹ ਦੇਖੋ ਕਿੰਨਾ ਕਿਊਟ ਹੈ ਨਾ ਬੇਬੀ ਕੰਬਲ। ਇਹ ਮੈਨੂੰ ਬੜਾ ਹੀ ਪਸੰਦ ਆਇਆ, ਕਲਰ ਵੀ ਬਹੁਤ ਵਧੀਆ ਇਹਦਾ। ਇਹ ਵੀ ਬੇਬੀ ਦੀ ਛੋਟੀ ਕੰਬਲੀ ਆ,
ਖੋਲ ਕੇ ਤੇ ਦੱਸ ਇਹਨੂੰ।
ਉਦਾਂ ਦੀ ਆ ਬਸ ਸਾਈਜ਼ ਛੋਟਾ ਵਾ ਥੋੜਾ ਜਿਹਾ ਇਹਦਾ। ਆਹ ਦੇਖੋ,
ਪਿੰਕ ਕਲਰ ਵਧੀਆ ਨਾ।
ਹਾਂ ਬੜੀ ਸੌਫਟ ਹੈ ਯਾਰ, ਦੇਖੋ ਮੈਂ ਤੇ ਪਤਾ ਨਹੀਂ ਕਿੰਨੀ ਵਾਰ ਖੋਲ ਖੋਲ ਕੇ ਦੇਖ ਲਿਆ ਉਦੋਂ ਦੇ। ਇਹ ਟਾਵਲ ਹੈ, ਇਹ ਵੀ ਖੋਲ ਕੇ ਵਿਖਾਵਾਂ?
ਖੋਲ। ਹਾਂ, ਦੱਸੀ।
ਆਹ ਦੇਖੋ ਟਾਵਲ
ਸਹੀ ਹੈ।
ਕਿੰਨੇ ਵਧੀਆ ਹੈ ਨਾ ਬਣਿਆ ਹੋਇਆ ਇੱਥੋਂ। ਮੈਂ ਕਿਹਾ ਚਲੋ ਵਿਖਾ ਦਿੰਦੇ ਆ ਸਾਰਿਆਂ ਨੂੰ। ਇਹ ਡਰੈਸ ਹੈ ਇੱਕ ਬੇਬੀ ਦੀ।
ਇਹ ਕੀ ਹੈ? ਇਹ ਤੇ ਸਿਆਲ ਵਾਲੀ ਲੱਗਦੀ ਹੈ ਨਾ।
ਹਾਂ ਇਹ ਸਰਦੀਆਂ ਵਾਲੀ ਆ, ਇਨ ਕੇਸ ਜ਼ਰੂਰਤ ਪਈ ਤੇ ਯੂਜ਼ ਕਰਾਂਗੇ।
ਨਹੀਂ ਤੇ ਉਦੋਂ ਤਾਂ ਗਰਮੀ ਹੋਣੀ ਆ।
ਹਾਂ ਇੱਕ ਆ ਵੀ ਡਰੈਸ ਹੈ, ਇਹ ਥੋੜਾ ਲਾਈਟ ਜਿਹਾ ਕਲਰ ਹੈ ਬਟ ਬੜਾ ਪਿਆਰਾ ਕਲਰ ਹੈ।
ਇਹ ਇਹ ਵੀ ਸਿਆਲ ਵਾਲਾ ਹੈ, ਗਰਮੀ ਵਾਲਾ?
ਇਹ ਵੀ ਸਰਦੀਆਂ ਵਾਲਾ, ਉਹ ਜ਼ਿਆਦਾ ਥੋੜਾ ਗਰਮ ਹੀ, ਇਹ ਥੋੜਾ ਘੱਟ ਹੈ ਪਰ ਹੈ ਗਰਮ ਹੈ।
ਅੱਛਾ।
ਇਹਦੇ ਨਾਲ ਕੈਪ ਹੈ ਤੇ ਮਿਟਨਸ ਹੈ। ਹੋਰ ਮੈਂ ਇਹ ਦਿਖਾਉਂਦੀ ਹਾਂ ਛੋਟੀ ਛੋਟੇ ਡਰੈਸ। ਆ ਦੇਖਿਓ ਕਿੰਨੇ ਪਿਆਰੇ ਕਲਰ ਹੈ ਨਾ। ਆ ਗਏ ਛੋਟੀ ਜਿਹੀ ਪਜਾਮੀ, ਵਾਹ ਬੜੇ ਕਿਊਟ ਲੱਗ ਰਹੇ ਆ। ਕੈਪ,
ਕੈਪ ਬੜੀ ਵੱਡੀ ਹੈ।
ਹਾਂ ਇਹ ਵੀ ਵੱਡੀ ਆਣੀ ਹੈ।
ਹਾਂ।
ਇਹ ਸੌਕਸ
ਸਹੀ ਹੈ, ਉਂਗਲੀਆਂ ਜਿੱਡੇ ਦੇ ਸੌਕਸ ਆ ਇਹਦੇ।
ਹਾਂ, ਕਿੰਨੀਆਂ ਕਿਊਟ ਹੈ ਨਾ। ਇਹਦੇ ਨਾਲ ਸ਼ਰਟ ਬਟਨਾਂ ਵਾਲੀ, ਬਟਨਾਂ ਵਾਲੇ ਥੋੜੇ ਨਾ ਆਸਾਨੀ ਨਾਲ ਪੈ ਜਾਂਦੇ ਆ ਬੱਚੇ ਦੇ।
ਹੂੰ।
ਇੱਕ ਆਹ ਪਿੰਕ ਕਲਰ, ਕਿੰਨਾ ਸੋਹਣਾ ਕਲਰ ਹੈ। ਇਹ ਵੀ ਸੇਮ ਹੀ ਇਹਦੇ ਨਾਲ। ਇਹ ਬੇਬੀ ਦੀ ਸ਼ੀਟ ਹੈ ਵਿਛਾਉਣ ਵਾਲੀ।
ਇਹ ਕੀ ਹੈ? ਅੱਛਾ, ਇਹ ਸ਼ੀਟ ਹੈ, ਦਿਖਾਈ ਖੋਲ ਕੇ।
ਹਾਂ
ਇਹ ਜ਼ਿਆਦਾ ਖਲਾਰਾ ਪੈ ਜੂਗਾ। ਇਹ ਦੋਨੋਂ ਸ਼ੀਟ ਆ?
ਆ ਹਾਂ, ਦੋਨੋਂ ਸ਼ੀਟ। ਕਿਹੜੀ ਖੋਲਾਂ?
ਆਹ ਰੈੱਡ ਵਾਲੀ ਖੋਲੀ।
ਇਹ ਬੇਬੀ ਦੀ First ਸ਼ੌਪਿੰਗ ਹੈ। ਦੇਖੋ ਸ਼ੀਟ।
ਸਹੀ ਆ।
ਕਾਫੀ ਥੋੜਾ ਬਹੁਤਾ ਸਮਾਨ ਵੈਸੇ ਰਹਿ ਵੀ ਗਿਆ ਵਾ, ਉਹ ਹੌਲੀ ਹੌਲੀ ਹੁਣ ਲਿਆਵਾਂਗੇ।
ਹੋਰ ਕੀ ਰਹਿ ਗਿਆ?
ਹੋਰ ਆਲਮੋਸਟ ਸਾਰਾ ਵਿਖਾ ਦਿੱਤਾ। ਇੱਕ ਮਿੰਟ।
ਨਹੀਂ, ਕੱਪੜੇ ਗਰਮੀ ਆ, ਹਾਂ ਉਹ ਵਿਖਾਤੇ।
ਹਾਂ, ਉਹ ਤਾਂ ਮੈਂ ਵਿਖਾ ਦਿੱਤੀ। ਆਹ ਦੇਖੋ, ਦੋ ਹੈਂਕੀ ਲਏ ਸੀ ਕਿ ਮੂੰਹ ਵਗੈਰਾ ਸਾਫ਼ ਕਰਨ ਨੂੰ ਬੱਚੇ ਦਾ, ਉਵੇਂ ਵੀ ਜ਼ਰੂਰਤ ਪੈ ਜਾਂਦੀ ਹੁੰਦੀ ਆ ਉਸ ਟਾਈਮ।
ਹੂੰ ਹੂੰ।
ਆ ਬੇਬ ਕਿੰਨੀਆਂ ਕਿਊਟ ਹੈ ਨਾ ਦੋਨੋਂ। ਆਹ ਦੇਖੋ, ਆ ਪਤਾ ਕੀ ਆ?
ਪੈਰਾਂ 'ਚ ਪਾਉਣ ਵਾਲੇ ਨਾ ਜਰਾਬਾਂ।
ਅਰੇ ਇਹ ਮਿਟਨਸ ਆ, ਹੱਥਾਂ 'ਚ ਪਾਉਣ ਵਾਲੇ ਆ।
ਅੱਛਾ, ਮੈਨੂੰ ਲੱਗਾ ਜਰਾਬਾਂ।
ਹਾਂ, ਨਹੀਂ ਨਹੀਂ, ਜਿਵੇਂ ਬੱਚੇ ਦੇ ਨੇਲ ਵਗੈਰਾ ਵਧੇ ਹੁੰਦੇ ਆ ਨਾ, ਤੇ ਇਹ ਪਾ ਦੋ ਤੇ ਉਹ ਖੁਦ ਤੇ ਮਾਰ ਲੈਂਦਾ ਨੇਲ, ਇਹ ਪਾ ਦੋ ਫਿਰ ਨਾ ਥੋੜਾ ਸੇਫ ਰਹਿੰਦਾ।
ਹੂੰ ਹੂੰ।
ਆ ਦੇਖੋ,
ਠੀਕ ਆ।
ਬੜਾ ਹੀ ਕਿਊਟ ਸਮਾਨ ਆ ਇਹ।
ਹੁਣ ਨੈਕਸਟ ਸ਼ਾਪਿੰਗ ਕਦੋਂ ਕਰਨੀ ਹੈ?
ਹੁਣ ਨੈਕਸਟ, ਹਾਂ, ਨੈਕਸਟ ਮੰਥ ਕਰਾਂਗੇ ਸ਼ੋਪਿੰਗ, ਉਹ ਵੀ ਮੈਂ ਸਾਰਾ ਵਿਖਾਉਂਗੀ ਸਮਾਨ।
ਨੈਕਸਟ ਮੰਥ ਹੀ ਕਰਦੇ ਹਾਂ ਨਾ।
ਬਸ ਅੱਜ ਦੀ ਵੀਡੀਓ ਇੰਨੀ, ਧੰਨਵਾਦ।
ਮਿਲਾਂਗੇ ਅਗਲੀ ਵੀਡੀਓ 'ਚ।
ਹਾਂ, ਅਗਲਾ ਸਮਾਨ ਲਵਾਂਗੇ ਫਿਰ ਮਿਲਾਂਗੇ।